ਕੱਪੜੇ ਲਾਹੁਣ ਆਏ ਸੀ ਤੇ ਇਹ ਕਮਜ਼ੋਰ ਸੀਗਾ, ਪੈਰ ਹੋਇਆ ਟੁੱਟ ਗਿਆ ਸਾਰਾ ਜੀ, ਤੇ ਬਾਹਾਂ ਚੱਲ ਬਚੀਆਂ ਤੇ ਲਟਕ ਗਏ ਦੇ ਸੀਗੇ।
ਇੱਥੋਂ ਤੱਕ ਚੱਲੇ ਸੀ ਥੱਲੇ।
ਬਚਾਤੀ, ਬਚਾਤੀ, ਬਚਾਤੀ। ਕੋਠੇ ਤੇ ਗੁੱਡੀ ਉਡਾ ਰਹੇ ਮੁੰਡਿਆਂ ਨੇ ਇੱਕ ਬੀਬੀ ਦੀ ਜਾਨ ਬਚਾਤੀ। ਪੂਰੇ ਪੰਜਾਬ 'ਚੋਂ ਗੁੱਡੀ ਵਧਾਉਣ ਨੂੰ ਲੈ ਕੇ ਨੈਗੇਟਿਵ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਗੁੱਡੀਆਂ ਕਰਕੇ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ, ਪਰ gurdaspur ਦੇ ਵਿੱਚ ਇੱਕ ਅਜਿਹੀ ਘਟਨਾ ਹੋਈ ਹੈ ਜਿਸ ਦੇ ਵਿੱਚ ਗੁੱਡੀ ਉਡਾ ਰਹੇ ਮੁੰਡਿਆਂ ਨੇ ਇੱਕ ਬੀਬੀ ਦੀ ਜਾਨ ਬਚਾ ਦਿੱਤੀ, ਕਿਉਂਕਿ ਜੇਕਰ ਮੁੰਡੇ ਨਾਲ ਦੇ ਕੋਠੇ ਤੇ ਗੁੱਡੀ ਨਾ ਉਡਾਉਂਦੇ ਹੁੰਦੇ ਤੇ ਅੱਜ ਬੀਬੀ ਇੱਥੋਂ ਠਾਹ ਥੱਲੇ ਆਣੀ ਸੀ। ਚਲੋ ਹੁਣ ਪੂਰੀ ਘਟਨਾ ਦੱਸਦੇ ਹਾਂ। ਦਰਅਸਲ gurdaspur ਦੇ ਇਸ ਮਕਾਨ ਦੀ ਮਾਲਕਣ ਬੀਬੀ ਦਾ ਦਿਨ ਅੱਜ ਚੰਗਾ ਸੀ, ਕਿਉਂਕਿ ਉਹ ਜਦੋਂ ਕੋਠੇ ਤੇ ਕੱਪੜੇ ਸੁੱਕਣੇ ਪਾਣ ਗਈ ਤੇ ਉਸ ਦੀ ਬਾਲਿਆਂ ਵਾਲੀ ਛੱਤ ਡਿੱਗ ਪਈ। ਬੀਬੀ ਇੱਥੇ ਹੀ ਲਟਕ ਗਈ ਤੇ ਉਸ ਦੀਆਂ ਆਵਾਜ਼ਾਂ ਸੁਣ ਕੇ ਨਾਲ ਦੇ ਕੋਠੇ ਦੇ ਉੱਤੇ ਗੁੱਡੀ ਵਧਾ ਰਹੇ ਮੁੰਡੇ ਆ ਗਏ ਤੇ ਉਹਨਾਂ ਨੇ ਇਸ ਨੂੰ ਖਿੱਚ ਲਿਆ। ਜੇਕਰ ਮੁੰਡੇ ਗੁੱਡੀ ਨਾ ਉਡਾਉਂਦੇ ਹੁੰਦੇ ਤੇ ਅੱਜ ਤਾਂ ਬੀਬੀ ਥੱਲੇ ਆ ਜਾਣੀ ਸੀ। ਫਿਲਹਾਲ ਇਲਾਕੇ ਦੇ ਨੇਤਾ ਜਦੋਂ ਮੌਕੇ ਤੇ ਪਹੁੰਚੇ ਤੇ ਪਰਿਵਾਰ ਨੇ ਮੰਗ ਰੱਖੀ ਕਿ ਉਹਨਾਂ ਨੂੰ ਬਾਲਿਆਂ ਵਾਲੀ ਛੱਤ ਦਾ ਮੁਆਵਜ਼ਾ ਦਿਵਾਇਆ ਜਾਏ। ਤੁਹਾਨੂੰ ਦੱਸ ਦਈਏ ਕਿ ਸਰਕਾਰ ਦੀ ਯੋਜਨਾ ਹੈ, ਜਿਨ੍ਹਾਂ ਦੇ ਘਰਾਂ ਦੇ ਵਿੱਚ ਬਾਲਿਆਂ ਵਾਲੀ ਛੱਤ ਪਈ ਹੈ ਉਸ ਛੱਤ ਨੂੰ ਬਦਲਿਆ ਜਾਂਦਾ ਹੈ। ਪਰ ਨੇਤਾ ਜੀ ਕਹਿ ਰਹੇ ਨੇ ਕਿ ਇਹਨਾਂ ਨੇ ਡਾਇਰੈਕਟ ਹੀ ਫਾਈਲ ਅਪਲਾਈ ਕਰਤੀ, ਜੇਕਰ ਮੇਰੇ ਜ਼ਰੀਏ ਕਰਦੇ ਤੇ ਸ਼ਾਇਦ ਕੰਮ ਹੋ ਜਾਂਦਾ। ਖੈਰ, ਤੁਸੀਂ ਆਪ ਹੀ ਸੁਣ ਲਵੋ ਕੀ ਕਹਿ ਰਹੇ ਨੇ ਇਲਾਕੇ ਦੇ ਨੇਤਾ ਜੀ। dainikmail punjabi TV ਦੇ ਲਈ ਰੋਹਿਤ ਗੁਪਤਾ ਦੀ ਰਿਪੋਰਟ।
ਐਮਸੀ ਦਾ ਸਾਹਿਬ ਦੱਸ ਦਿਓ, ਕਹਿੰਦੇ ਫਾਈਲ ਦਿੱਤੀ ਦੀ ਹੈ, ਕੀ ਕਰ ਰਹੇ ਹੋ? ਇਹਨਾਂ ਦਾ ਛੱਤ ਡਿੱਗੀ ਹੈ ਜਿਹੜੀ, ਸਾਰਾ ਘਰ ਕੱਚਾ ਦੇਖਿਆ, ਕੋਠਾ ਕੱਚਾ।
ਗੱਲ ਆ, ਮੈਂ ਆਪਣੀ ਵਾਰਡ 'ਚ ਬੜੀ ਗ੍ਰਾਂਟ ਦਵਾਈ ਹੈ। ਇਹਨਾਂ ਨੂੰ ਵੀ ਮੈਂ ਕਿਹਾ ਸੀ, ਮੈਂ ਕਿਹਾ ਮੈਨੂੰ ਆਣ ਕੇ ਮਿਲੋ ਤੇ ਮੈਂ ਤੁਹਾਡਾ ਵੀ ਕੋਈ ਹੱਲ ਕਰਾਂ। ਮਕਾਨ ਦਾ ਤਾਂ ਭਾਈ ਇਹ ਬੜਾ ਇਹਨਾਂ ਦੇ ਪਹਿਲਾਂ ਤੋਂ ਬਣਿਆ ਦਾ, ਕੱਚਾ ਪੁਰਾਣਾ ਮਕਾਨ ਬਣਿਆ ਦਾ ਹੈ। ਤੇ ਇਹ ਮੇਰੇ ਕੋਲ ਆਏ ਨਹੀਂ ਦੁਬਾਰਾ। ਇਹਨਾਂ ਨੇ ਕਿਤੇ ਸਿੱਧੀ ਪਤਾ ਨਹੀਂ ਕਹਿੰਦੇ ਫਾਈਲ ਭਰਤੀ ਹੈ ਤੇ ਮੈਨੂੰ ਨਹੀਂ ਪਤਾ ਇਹਨਾਂ ਨੇ ਭਰੀ ਆ ਜਾਂ ਨਹੀਂ ਭਰੀ, ਪਰ ਮੈਂ ਹੁਣ ਮੇਰੇ ਨਾਲ ਚ ਆ ਗਈ ਗੱਲ ਤੇ ਇਹਨੂੰ ਹੁਣ ਨਵੇਂ ਸਿਰੋਂ ਜੇ ਤੇ ਪੁਰਾਣੀ ਨਿਕਲ ਆਈ ਇਹਨਾਂ ਦੀ ਫਾਈਲ ਤੇ ਮੈਂ ਕਢਾ ਲੈਣਾ, ਜੇ ਨਹੀਂ ਨਿਕਲੀ ਤਾਂ ਨਵੇਂ ਸਿਰੋਂ ਫਾਈਲ ਇਹਨਾਂ ਦੀ ਭਰਾ ਕੇ ਇਹਨਾਂ ਨੂੰ ਗ੍ਰਾਂਟ ਕਰਾਂਗੇ। ਮੈਂ ਆਪਣੇ ਵੱਲੋਂ ਵੀ ਮਦਦ ਇਹਨਾਂ ਨੂੰ ਕਰਾਂਗਾ, ਇਹ ਨਹੀਂ ਗੱਲ, ਮੇਰਾ ਪਰਿਵਾਰਿਕ ਮੇਰਾ ਮੁਹੱਲਾ ਵਾ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਪਰ ਇਹਨਾਂ ਨੇ ਗਿੱਲੀ ਕਰ ਛੱਡਦੇ ਆ। ਮੇਰਾ ਜਿਹੜਾ ਵਾਰਡ ਹੈ ਨਾ, ਇਹ ਪਤਾ ਨਹੀਂ ਆਪੇ ਹੀ ਤੁਰੇ ਰਹਿੰਦੇ ਆ। ਇਹਨਾਂ ਨੂੰ ਨਹੀਂ ਪਤਾ ਵੀ ਇਹਨਾਂ ਦਾ ਐਮਸੀ ਆ ਤਾਂ ਅਸੀਂ ਉਹਨਾਂ ਨੂੰ ਲੈ ਕੇ ਨਾਲ ਜਾਈਏ।
ਤੁਹਾਨੂੰ ਸੁਣਿਆ ਇਹਨਾਂ ਦਾ ਵੀ ਫਰਜ਼ ਬਣਦਾ ਵੀ ਤੁਹਾਡੇ ਥਰੂ ਹੋਏ, ਤੁਹਾਡੀ ਨੌਲੇਜ 'ਚ ਹੋਏ ਸਾਰਾ।
ਹਾਂਜੀ ਹਾਂਜੀ,
ਪਰ ਇਹ ਔਰਤ ਮਸਾਂ ਬਚੀ ਹੈ, ਉੱਪਰੋਂ ਡਿੱਗਣ ਲੱਗੇ ਸੀ, ਥੱਲੇ ਆ ਜਾਣਾ ਛੱਤ ਦੇ ਨਾਲ।
ਨਹੀਂ ਬੜੀ ਵੇਖੋ, ਇਹ ਪਰਮਾਤਮਾ ਨੇ ਇਹਨਾਂ ਨੂੰ ਬਚਾਇਆ ਵਾ। ਤੇ ਕੋਈ ਗੱਲ ਨਹੀਂ, ਇਹਦਾ ਕਰਦੇ ਹੁਣ ਹੱਲ। ਪਰ ਇਹਨਾਂ ਦਾ ਵੀ ਫਰਜ਼ ਬਣਦਾ ਵਾ ਜਲਦੀ ਤੋਂ ਜਲਦੀ ਇਹਨਾਂ ਦਾ ਕਰਾਉਣਾ, ਪਰ ਇਹਨਾਂ ਦਾ ਵੀ ਫਰਜ਼ ਬਣਦਾ ਸਾਨੂੰ ਤਾਂ ਦੱਸਣ, ਸਾਨੂੰ ਦੱਸਣ ਆਣ ਕੇ ਵੀ ਇਹ ਗੱਲ ਤਾਂ ਇਹ ਨਹੀਂ। ਜਿੱਥੇ ਇੰਨੀ ਗ੍ਰਾਂਟ ਮੈਂ ਦਵਾਈ ਹੈ ਆਪਣੀ ਵਾਰਡ ਦੇ ਵਿੱਚ, ਘੱਟੋ ਘੱਟ 35-40 ਗ੍ਰਾਂਟਾਂ ਇੱਥੇ ਦਿੱਤੀਆਂ ਵਾ।
ਇਹਨਾਂ ਦੇ ਗੁਆਂਢ, ਇਹਨਾਂ ਦੇ ਲਾਗੇ ਪੁੱਛੋ ਕਿੰਨੀਆਂ ਗ੍ਰਾਂਟਾਂ ਦਿੱਤੀਆਂ ਇੱਥੇ। ਪਰ ਇਹਨਾਂ ਦਾ ਫਰਜ਼, ਸਾਡੇ ਕੋਲ ਆਣਗੇ ਤਾਂ ਸਾਨੂੰ ਪਤਾ ਲੱਗਣਾ।
ਚਲੋ, ਹੁਣ ਤੁਹਾਡੀ ਨੌਲੇਜ ਆ ਗਈ ਹੈ ਤੇ
ਨਹੀਂ, ਹੁਣ ਤਾਂ ਕੋਈ ਗੱਲ ਨਹੀਂ, ਹੁਣ ਤਾਂ ਮੈਂ ਪਹਿਲ ਦੇ ਆਧਾਰ ਤੇ ਇਹਨਾਂ ਦਾ ਕੰਮ ਕਰਾਵਾਂਗਾ ਇਹਨਾਂ ਦਾ।
ਠੀਕ ਹੈ।